ਹਰ ਸੋ ਹੀਰਾ ਛਾੜ ਕੈ ਕਰਹਿ ਆਨ ਕੀ ਆਸ। ਤੇ ਨਰ ਦੋਜਕ ਜਾਹੇਂਗੇ ਸਤ ਭਾਖੇ ਰਵਿਦਾਸ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਆਨ। ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪਰਸਾਨ। ਰਵਿਦਾਸ ਜਹ ਗ੍ਰੰਥ ਹੈ ਪੜੇ ਸੁਣੇ ਮਨ ਲਾਈ। ਸਭੀ ਪਦਾਰਥ ਮਿਲਹਿੰਗੇ ਇਸ ਸੇ ਸਭ ਵਰ ਪਾਈ। sandhya vele di amritbani। Satnam Satnam Satnam. ਰਾਗ ਧਨਾਸਰੀ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿ ਅਰ ਕਿਆ ਕੀਛੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਛੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਬੋਲ ਰਹਾਉ। ਬਹੁਤ ਜਨਮ ਬਿਸਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੈ। ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸਰਵਣ ਬਾਣੀ ਸੁਜਸਤੂ ਰਾਖੋ। ਮਨ ਸੋ ਮਦ ਕਰ ਕਰੋ ਚਰਨ ਹਿਰਦੇ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਮੇਰੇ ਪ੍ਰੀਤ ਗੋਬਿੰਦ ਸਿਉ ਜਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਰਹਾਉ। ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇਕ ਬੇਨਤੀ ਹਰ ਸਿਓ, ਪੈਜ ਰਾਖੋ ਰਾਜਾ ਰਾਮ ਮੇਰੀ। ਮੇਰੇ ਪ੍ਰੀਤ ਗੋਪਾਲ ਸੋ ਜਨ ਘਟੇ ਹੋ, ਮੈਂ ਮੋਲ ਮਹਿੰਗੇ ਲਈ ਤਨ ਸਟੇ ਹੋ। ਟੇਕ। ਹਿਰਦੇ ਸਿਮਰਨ ਕਰੂ ਨੈਣ ਅਵਲੋਕਨੋ, ਸਰਵਣਾ ਹਰ ਕਥਾ ਪੁਰ ਰਾਖੂੰ। ਮਨ ਮਦ ਕਰ ਕਰੋ ਚਰਣਾ ਚਿਤ ਧਰੋ, RAM ਰਸਾਇਣ ਰਸਨ ਚਾਖੂੰ। ਸਾਧ ਸੰਗਤ ਬਿਨਾ ਭਾਵ ਨਹਿ ਉਪਜੈ, ਭਾਵ ਬਿਨ ਭਗਤ ਕਿਉ ਹੋਏ ਤੇਰੀ। ਬੰਦਤ ਰਵਿਦਾਸ ਰਾਜ ਰਾਮ, ਸੁਣ ਬੇਨਤੀ ਗੁਰ ਪ੍ਰਸਾਦ, ਕਿਰਪਾ ਕਰੋ ਨਾ ਦੇਰੀ। ਦਰਸ਼ਨ ਦੀਛੇ RAM ਦਰਸ਼ਨ ਦੀਛੈ, ਦਰਸ਼ਨ ਦੀਛੈ ਬੈਲੰਬ ਨ ਕੀਛੈ। ਟੇਕ। ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਉ ਜੀਵੇ ਚਕੋਰਾ। ਮਾਧੋ ਸਤਿਗੁਰ ਸਭ ਜਗ ਚੇਲਾ, ਅਬ ਕੇ ਬਿਛਰੇ ਮਿਲਨ ਦੁਹੇਲਾ। ਤਨ ਜੋਬਨ ਕੀ ਝੂਠੀ ਆਸਾ, ਸਤ ਸਤ ਭਾਖੈ ਜਨ ਰਵਿਦਾਸਾ। ਰਾਗ ਜੈਤਸਰੀ। ਨਾਤ ਕਛੂ ਨਾ ਜਾਣੋ, ਮਨ ਮਾਇਆ ਕੈ ਹਾਥ ਬਿਕਾਨੋ। ਰਹਾਉ। ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲ ਜੁਗ ਕੇ ਕਾਮੀ। ਇਨ ਪਾਂਚਨ ਮੇਰੋ ਮਨ ਜੋ ਬੇਗਾਰਿਓ, ਪਲ ਪਲ ਹਰ ਜੀਤੇ ਅੰਤਰ ਪਾਰਿਓ। ਜਤ ਦੇਖੋ ਤਦ ਦੁਖ ਕੀ ਰਾਸੀ, ਅਜਹੁ ਨਾ ਪਤੈ ਨਿਗਮ ਪੈ ਸਾਖੀ। ਗੌਤਮ ਨਾਰੂ ਉਮਾਪਤ ਸੁਆਮੀ, ਸੇਸ ਧਰਨ ਸਹਸ ਪਗ ਗਾਮੀ। ਇਨ ਦੂਤਨ ਖਲ ਬਦ ਕਰ ਮਾਰਿਓ, ਵੱਡੋ ਨਲਾਜ ਆਜਹੂ ਨਹੀਂ ਹਾਰਿਓ। ਕਹਿ ਰਵਿਦਾਸ ਕਹਾ ਕੈਸੇ ਕੀਛੈ, ਬਿਨ ਰਘੁਨਾਥ ਸਰਣ ਕਾ ਕੀ ਲੀਛੈ। ਰਾਗ ਸੂਹੀ। ਸਹਿ ਕੀ ਸਾਰ ਸੁਹਾਗਨ ਜਾਣੈ, ਤਾਜ ਅਭਿਮਾਨ ਸੁਖ ਰਲੀਆ ਮਾਨੈ। ਤਨ ਮਨ ਦੇ ਨ ਅੰਤਰ ਰਾਖੈ, ਅਵਰਾ ਦੇਖ ਨ ਸੁਨੈ ਅਭਾਖੈ। ਸੋ ਕਤ ਜਾਣੈ ਪੀਰ ਪਰਾਈ, ਜਾ ਕੈ ਅੰਤਰ ਦਰਦ ਨ ਪਾਈ। ਰਹਾਉ। ਦੁਖੀ ਦੁਹਾਗਨ ਦੋਇ ਪਖ ਹੀਨੀ, ਜਨ ਨਾਹਿ ਨਿਰੰਤਰ ਭਗਤ ਨ ਕੀਨੀ। ਪੁਰਸ ਲਾਥ ਕਾ ਪੰਥ ਦੁਹੇਲਾ, ਸੰਗ ਨ ਸਾਥੀ ਗਵਨ ਅਕੇਲਾ। ਦੁਖੀਆ ਦਰਦ ਬੰਦ ਦਰ ਆਇਆ, ਬਹੁਤ ਪਿਆਸ ਜਵਾਬ ਨ ਪਾਇਆ। ਕਹਿ ਰਵਿਦਾਸ ਸਰਨ ਪ੍ਰਭ ਤੇਰੀ, ਜਿਉ ਜਾਣੋ ਤਿਉ ਕਰਗਤ ਮੇਰੀ। ਰਾਗ ਗੌਂਡ। ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਹੋਏ ਔਹਾਰ। ਸੋਈ ਮੁਕੰਦ ਮੁਕਤ ਕਾ ਦਾਤਾ, ਸੋਈ ਮੁਕੰਦ ਹਮਰਾ ਪਿਤ ਮਾਤਾ। ਜੀਵਤ ਮੁਕੰਦੈ ਮਰਤ ਮੁਕੰਦੇ, ਤਾ ਕੇ ਸੇਵ ਕੋ ਸਦਾ ਆਨੰਦੈ। ਰਹਾਉ। ਮੁਕੰਦ ਮੁਕੰਦ ਹਮਾਰੇ ਪ੍ਰਾਣਾ, ਜਪ ਮੁਕੰਦ ਮਸਤਕ ਨਿਸ਼ਾਨਾ। ਸੇਵ ਮੁਕੰਦ ਕਰੇ ਵੈਰਾਗੀ, ਸੋਈ ਮੁਕੰਦ ਦੁਰਬਲ ਧਨ ਲਾਦੀ। ਏਕ ਮੁਕੰਦ ਕਰੇ ਉਪਕਾਰ, ਹਮਰਾ ਕਹਾ ਕਰੇ ਸੰਸਾਰ। ਮੇਟੀ ਜਾਤ ਹੁਏ ਦਰਬਾਰ, ਤੁਹੀ ਮੁਕੰਦ ਜੋਗ ਜੁਗਤਾਰ। ਉਪਜੋ ਗਿਆਨ ਹੁਆ ਪਰਗਾਸ, ਕਰ ਕਿਰਪਾ ਲੀਨੇ ਕੀਟਦਾਸ। ਕਹੋ ਰਵਿਦਾਸ ਅਬ ਤ੍ਰਿਸ਼ਨਾ ਚੂਕੀ, ਜਪ ਮੁਕੰਦ ਸੇਵਾ ਤਾਹੂ ਕੀ। ਜਿਹੁ ਅੜਸੜ ਤੀਰਥ ਨਹਾਵੈ, ਜੇ ਉਹ ਦਵਾਦਸ ਸਿਲਾ ਪੁਜਾਵੈ। ਜਿਹੁ ਕੂਪ ਤਟਾ ਦੇਵਾਵੈ, ਕਰੇ ਨਿੰਦ ਸਭ ਬਿਰਥਾ ਜਾਵੈ। ਸਾਧਕਾ ਨੰਦ ਕੈਸੇ ਤਰੈ, ਸਰ ਪਰ ਜਾਨਹੁ ਨਰਕ ਹੀ ਪਰੈ। ਰਹਾਉ। ਜੇ ਉਹ ਗ੍ਰਹਣ ਕਰੇ ਕੁਲ ਖੇਤ, ਅਰਪੇ ਨਾਰ ਸੀਗਾਰ ਸਮੇਤ। ਸਗਲੀ ਸਿਮਰਤ ਸਰਵਣੀ ਸੁਨੈ, ਕਰੇ ਨਿੰਦ ਕਵਨੇ ਨਹੀਂ ਗੁਨੈ। ਜਿਹ ਅਨਕ ਪ੍ਰਸਾਦ ਕਰਾਵੈ, ਭੂਮ ਦਾਨ ਸੋਭਾ ਮੰਟ ਪਾਵੇ। ਆਪਣਾ ਬੇਗਾਰ ਬਿਰਾਨਾ ਸਾਂਢੈ, ਕਰੇ ਨਿੰਦ ਬਹੁ ਜੋਨੀ ਹਾਂਡੈ। ਨਿੰਦਾ ਕਹਾ ਕਰੋ ਸੰਸਾਰਾ, ਨਿੰਦਕਾ ਪ੍ਰਗਟ ਪਹਾਰਾ। ਨਿੰਦਕ ਸੋਧ ਸਾਧ ਵਿਚਾਰਿਆ, ਕਹੋ ਰਵਿਦਾਸ ਪਾਪੀ ਨਰਕ ਸਿਧਾਰਿਆ। ਆਜ ਦਿਵਸ ਲਿਓ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਕਾ ਪਿਆਰਾ। ਟੈਕ। ਆਂਗਨ ਬਗੜ ਪਵਨ ਪਇਓ ਪਾਵਨ, ਹਰ ਜਨ ਬੈਠੇ ਹਰ ਜਸ ਗਾਵਨ। ਕਰੂ ਡੰਡੋਤ ਚਰਨ ਪਖਾਰੂ, ਤਨ ਮਨ ਧਨ ਸੰਤਨ ਪਰਵਾਰੂ। ਕਥਾ ਕਹੇ ਅਰ ਅਰਥ ਵਿਚਾਰੇ, ਆਪ ਤਰੇ ਔਰਨ ਕੋ ਤਾਰੇ। ਕਹਿ ਰਵਿਦਾਸ ਮਿਲੇ ਨਿਜ ਦਾਸ, ਜਨਮ ਜਨਮ ਕੈ ਕਾਟੇ ਪਾਸ।
ਰਾਗ ਰਾਮ ਕਲੀ। ਪੜੀਏ ਗੁਣੀਏ ਨਾਮ ਸਭ ਸੁਨੀਐ, ਅਨਭਉ ਭਉ ਨ ਦਰਸੈ। ਲੋਹਾ ਕੰਚਨ ਹਿਣ ਹੋਏ ਕੈਸੀ, ਜੋ ਪਾਰਸ ਹੈ ਨਾ ਪਰਸੈ। ਦੇਵ ਸੰਸੈ ਗਾਠ ਨ ਛੁਟੈ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਨ ਪਾਂਛੋ ਮਿਲ ਲੁਟੈ। ਰਹਾਉ। ਹਮ ਬੜ ਕਬ ਕੋ ਲੀਨ ਹਮ ਪੰਡਤ, ਹਮ ਜੋਗੀ ਸੰਨਿਆਸੀ। ਗਿਆਨੀ ਗੁਣੀ ਸੂਰ ਹਮ ਦਾਤੇ, ਏ ਬੁੱਧ ਕਬਹਿ ਨ ਨਾਸੀ। ਕਹੋ ਰਵਿਦਾਸ ਬੇਹ ਨਹੀਂ ਸਮਝਸ, ਭੂਲ ਪਰੇ ਜੈਸੇ ਬਉਰੇ। ਮੋਹਿ ਆਧਾਰ ਨਾਮ ਨਾਰਾਇਣ, ਜੀਵਨ ਪ੍ਰਾਨ ਤਨ ਮੋਰੇ। ਗਾਏ ਗਾਏ ਅਵ ਕਾ ਕੈ ਗਾਉ, ਗਾਵਣ ਹਾਰ ਕੋ ਨਿਕਟ ਬਤਾਉ। ਟੈਕ। ਜਬ ਲਗ ਹੈ ਜਾ ਤਨ ਕੀ ਆਸਾ, ਤਬ ਲਗ ਕਰੇ ਪੁਕਾਰਾ। ਜਬ ਮਨ ਮਿਲਿਓ ਆਸਨ ਹੈ ਤਨ ਕੀ, ਤਬ ਕੋ ਗਾਵਣ ਹਾਰਾ। ਜਬ ਲਗ ਨਦੀ ਨ ਸਮੁੰਦ ਸਮਾਵੈ, ਤਬ ਲਗ ਵੱਡੇ ਹੰਕਾਰਾ। ਜਬ ਮਨ ਮਿਲਿਓ ਰਾਮ ਸਾਗਰ ਸੋ, ਤਬ ਝੈ ਮਿਟੀ ਪੁਕਾਰਾ। ਜਬ ਲਗ ਭਗਤ ਮੁਕਤ ਕੀ ਆਸਾ, ਪਰਮ ਤਤ ਸੁਣ ਗਾਵੈ। ਜਹਾਂ ਜਹਾਂ ਆਸ ਧਰਤ ਹੈ, ਜਹ ਮਨ ਤਹਾਂ ਤਹਾਂ ਕਛ ਨਾ ਪਾਵੈ। ਛਾਡੇ ਆਸ ਨਿਰਾਸ ਪਰਮ ਪਦ, ਤਬ ਸੁਖ ਸਤ ਕਰ ਹੋਈ। ਕਹਿ ਰਵਿਦਾਸ ਜਾਂ ਸੂ ਔਰ ਕਹਿਤ ਹੈ, ਪਰਮ ਤਤ ਅਬ ਸੋਈ। ਐਸੋ ਕੁਛ ਅਨੁਭਉ ਕਹਿਤ ਨ ਆਵੈ, ਸਾਹਿਬ ਮਿਲੈ ਤੋ ਕੋ ਬਿਗਰਾਵੈ। ਟੇਕ। ਸਭ ਮੈਂ ਹਰ ਹੈ, ਹਰ ਮੈਂ ਸਭ ਹੈ, ਹਰ ਆਪਣੋ ਜਨ ਜਾਣਾ। ਸਾਖੀ ਨਹੀਂ ਔਰ ਕੋਈ ਦੂਸਰ, ਜਾਣਨ ਹਾਰ ਸਿਆਣਾ। ਬਾਜੀਗਰ ਸੋ ਰਚ ਰਹੀਏ, ਬਾਜੀ ਕਾ ਮਰਮ ਨ ਜਾਣਾ। ਬਾਜੀ ਝੂਠ ਸਾਚ, ਬਾਜੀਗਰ ਜਾਣਾ ਮਨ ਪਤਿਆਨਾ। ਮਨ ਥਿਰ ਹੋਏ ਤੋ ਕੋਈ ਨ ਸੂਝੈ, ਜਾਣੈ ਜਾਣਨ ਹਾਰਾ। ਕਹਿ ਰਵਿਦਾਸ ਬਿਮਲ ਬਮੇਕ ਸੁਖ, ਸਹਿਜ ਸਰੂਪ ਸੰਭਾਰਾ।
ਨਰ ਹਰ ਚੰਚਲ ਹੈ ਮਤ ਮੋਰੀ, ਕੈਸੇ ਭਗਤ ਕਰੂੰ ਮੈਂ ਤੋਰੀ। ਟੇਕ। ਤੂੰ ਮੋਹਿ ਦੇਖੇ ਮੈਂ ਤੁਹਿ ਦੇਖੂ, ਪ੍ਰੀਤ ਪਰਸਪਰ ਹੋਈ। ਤੂੰ ਮੋਹਿ ਦੇਖੇ ਹਉ ਤੁਹਿ ਨ ਦੇਖੂੰ, ਇਹੋ ਮਤ ਸਭ ਬਦ ਖੋਈ। ਸਭ ਘਟ ਅੰਤਰ ਰਮਸ ਨਿਰੰਤਰ, ਮੈਂ ਦੇਖ ਤੂੰ ਨਹੀਂ ਜਾਣਾ। ਗੁਣ ਸਭ ਤੋਰ ਮੋਰ ਸਭ ਔਗਣ, ਕਿਤ ਉਪਕਾਰ ਨ ਮਾਨਾ। ਮੈਂ ਤੋ ਤੋਰ ਮੋਰੀ ਸਮਝਸ ਕੈਸੇ ਕਰ ਨਿਸਤਾਰਾ। ਕਹਿ ਰਵਿਦਾਸ ਮਾਧੋ ਕਰੁਣਾ ਮੈਂ, ਜੈ ਜੈ ਜਗਤ ਆਧਾਰਾ। ਤਬ ਰਾਮ ਨਾਮ ਕੈ ਗਾਵੇਗਾ, ਰਰੰਕਾਰ ਰਹਿਤ ਸਭ ਹਿਨ ਮੇ, ਅੰਤਰ ਮੇਲ ਮਿਲਾਵੇਗਾ। ਟੇਕ। ਲੋਹਾ ਕੰਚਨ ਸਮ ਕਰ ਦਿਖੈ, ਭੇਦ ਅਭੇਦ ਸਮਾਵੇਗਾ। ਜੋ ਸੁਖ ਹੋਵੇ ਪਾਰਸ ਕੇ ਪਰਸੇ, ਸੋ ਸੁਖ ਵਾਕੋ ਆਵੇਗਾ। ਗੁਰ ਪ੍ਰਸਾਦ ਭਈ ਅਨਭੈ ਮਤ, ਵਿਸ਼ ਅੰਮ੍ਰਿਤ ਸਮ ਧਿਆਵੇਗਾ। ਕਹਿ ਰਵਿਦਾਸ ਮੇਟ ਆਪਾ ਭਰ, ਤਬ ਵਾ ਠੌਰੇ ਪਾਵੇਗਾ। ਰਾਗ ਮਾਰੂ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ, ਮਾਥੇ ਛਤਰ ਥਰੈ। ਰਹਾਉ। ਜਾ ਕੀ ਛੋਤ ਜਗਤ ਕੋ ਲਾਘੈ, ਤਾਂ ਪਰ ਤੁਹੀ ਠਰੈ। ਨੀਛੈ ਊਚ ਕਰੇ ਮੇਰਾ ਗੋਵੈਨ, ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤਲੋਚਨ, ਸਦਨਾ ਸੈਨ ਤਰੈ। ਕਹਿ ਰਵਿਦਾਸ ਸੁਨਹੁ ਰੇ ਸੰਤ ਹੋ, ਹਰ ਚਿਉਤੈ ਸਭੈ ਸਰੈ। ਪੀਆ ਰਾਮ ਰਸ ਪੀਆ ਰੇ। ਟੇਕ। ਭਰ ਭਰ ਦੇਵੇ ਸੁਰਤ ਕਲਾਲੀ, ਦਰਿਆ ਦਰਿਆ ਪੀਨਾ ਰੇ। ਪੀਵਤ ਪੀਵਤ ਆਪਾ ਜਗ ਭੁੱਲਾ, ਹਰ ਰਸ ਮਾਹੇ ਬੁਰਾਨਾ ਰੇ। ਦਰ ਕਰ ਵਿਸਰ ਗਇਓ ਰਵਿਦਾਸਾ, ਉਨ ਮਨ ਸਦ ਮਤ ਵਾਰੀ ਰੇ। ਪਲ ਪਲ ਪ੍ਰੇਮ ਪਿਆਲਾ ਚਾਲੈ, ਛੂਟੈ ਨਾਹਿ ਖੁਮਾਰੀ ਰੇ। ਰਾਗ ਕੇਦਾਰਾ। ਖਟ ਕਰਮ ਕੁਲ ਸੰਜੁਗਤ ਹੈ, ਹਰ ਭਗਤ ਹਿਰਦੈ ਨਾਹੀ।
ਚਰਣੌਰ ਬਿੰਦ ਨ ਕਥਾ ਭਾਵੈ, ਸੋ ਪਚ ਤੁਲ ਸਮਾਨ। ਰੇ ਚਿਤ ਚੇਤ ਚੇਤ ਅਚੇਤ, ਕਾਹੇ ਨਾ ਬਾਲਮੀਕ ਦੇਖ। ਕਿਸ ਜਾਤ ਤੇ ਕਹੇ ਬਧੇ, ਅਮਰਿਓ ਰਾਮ ਭਗਤ ਵਸੇਖ। ਰਹਾਉ। ਸੁਆਨ ਛਤਰ ਅਜਾ ਸਭਤੀ, ਕ੍ਰਿਸ਼ਨ ਲਾਵੈ ਹੇਤ। ਲੋਗ ਬਪਰਾ ਕਿਆ ਸਰਾਹੈ, ਤੀਨ ਲੋਕ ਪਰਵੇਸ। ਆਜਾ ਮਲ ਪਿੰਗਲਾ ਲੂਤ ਕੁੰਚਰ ਗਏ ਹਰ ਕੇ ਪਾਸ। ਐਸੇ ਦੁਰਮਤ ਨਿਸਤਰੀ, ਤੂੰ ਕਿਉ ਨਾ ਤਰਹਿ ਰਵਿਦਾਸ। ਰਾਗ ਮਲਾਰ। ਨਾਗਰ ਜਨਾ ਮੇਰੀ ਜਾਤ ਬਖਿਆਤ ਚਮਹਾਰਾਂ, ਹਿਰਦੈ ਰਾਮ ਗੋਵਿੰਦ ਗੁਣ ਸਾਰਾਂ। ਰਹਾਉ। ਸੁਰਸਰੀ ਸਲਲ ਕ੍ਰਿਤ ਵਰੁ ਨੀਰੇ, ਸੰਜਨ ਕਰਤ ਨਹੀਂ ਪਾਨ ਹਨ। ਸੁਰਾ ਅਪਵਿੱਤਰ ਨ ਤੇ ਅਵਰ ਜਲ ਰੇ, ਸੁਰਸਰੀ ਮਿਲਤ ਨ ਹੋਏ ਆਨ ਹਨ। ਤਰ ਤਾਰ ਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰਾਨ। ਭਗਤ ਭਗਉਤ ਲਿਖੀਏ ਤਹ ਉਪਰੇ, ਪੂਜੀਏ ਕਰ ਨਮਸਕਾਰ ਹਾਨ। ਮੇਰੀ ਜਾਤ ਕੋਟ ਵਾੜਲਾ ਢੋਰ ਟਵੰਤਾ, ਨਿਤ ਹੈ ਬਨਾਰਸੀ ਆਸ ਪਾਸਾ। ਅਬ ਪਰ ਪ੍ਰਧਾਨ ਤਹ ਕਰਹਿ ਡੰਡੋ, ਤੇਰੇ ਨਾਮ ਸਰਣਾਈ ਰਵਿਦਾਸ ਦਾਸਾ। ਰਾਗ ਸਾਰਾਂ। ਚਲ ਮਨ ਹਰ ਚਟਕਾਲ ਪੜਾਉ ਟੈਕ। ਗੁਰ ਕੀ ਸਾਟ ਗਿਆਨ ਕਾ ਅਛਰ, ਬਿਸਰੈ ਤੋ ਸਹਿ ਸਮਾਧ ਲਗਾਉ। ਪ੍ਰੇਮ ਪਾਟੀ ਸੁਰਤ ਲੇਖਨ ਕਰੋ, ਰਾ ਰਾਮ ਮਾ ਲਿਖ ਆਂਗ ਦਿਖਾਉ। ਜੇ ਬਿਦ ਮੁਕਤ ਭਏ ਸਨਕਾਦਿ, ਹਿਰਦੇ ਵਿਦਾਰ ਪਰਕਾ ਦਿਖਾਉ। ਕਾਗਤ ਕਮਲ ਮਤ ਮਸ ਕਰ ਨਿਰਮਲ, ਬਿਨ ਰਸਨਾ ਨਿਸ ਦਿਨ ਗੁਣ ਗਾਉ। ਕਹਿ ਰਵਿਦਾਸ ਰਾਮ ਜਪ ਭਾਈ, ਸੰਤ ਸਾਖ ਦੇ ਬਹੁਰ ਨ ਆਉ। ਰਾ ਕਰੜਾ ਦੁਪਾਦ। ਜਾ ਕੈ ਰਾਮ ਜੀ ਤਨੀ, ਤਾ ਕੈ ਕਾਹੇ ਕੀ ਕਮੀ ਹੈ। ਮਨਸਾ ਕੋ ਨਾਥ ਮਨੋਰਥ, ਪੁਰਭੈ ਸੁਖ ਨਿਧਾਨ ਕੀ ਕਹਾ ਗਨੀ ਹੈ। ਕਵਨ ਕਾਜ ਕਿਰਪਨ ਕੀ ਮਾਇਆ, ਕਰਤ ਫਿਰਤ ਆਪਣੀ ਆਪਣੀ ਹੈ। ਖਾਈ ਨ ਸਾਕੇ ਖਰਚ ਨ ਜਾਵੇ, ਜਿਉ ਪੁਯੰ ਸਿਰ ਰਹਿਤ ਮਨੀ ਹੈ। ਜਾ ਕੀ ਰਾਸ ਥਾਵਰ ਨ ਆਵੈ, ਰਹਾ ਕੇਤ ਕੀ ਮੁਕਤ ਅਨੀ ਹੈ। ਰਖਵਾਰੇ ਕੋ ਚਕਰ ਸੁਦਰਸ਼ਨ, ਬਿਗਨ ਵਿਆਪੈ ਰੋਕਸ਼ਨੀ ਹੈ। ਸਿਵ ਸਨਕਾਦਿਕ ਪਾਰ ਨ ਪਾਵੈ, ਮੈਂ ਬਪਰੇ ਕੀ ਕੋਨ ਗਿਨੀ ਹੈ। ਜਾ ਕੀ ਪ੍ਰੀਤ ਨਿਰੰਤਰ ਹਰ ਸੋ ਕਹਿ ਰਵਿਦਾਸ ਤਾ ਕੀ ਸਦਾ ਬਣੀ ਹੈ। ਸਤਨਾਮ ਸਤਨਾਮ ਸਤਨਾਮ।